ਦੁਰਾਹਾ ਵਿਖੇ ਹੋਏ ਐਨਕਾਊਂਟਰ ਮਾਮਲੇ ਵਿੱਚ ਲੋੜੀਂਦੇ ਮੁਲਜ਼ਮ ਅਤੇ ਉਸ ਦਾ ਸਾਥੀ ਪੁਲਿਸ ਵੱਲੋਂ ਕਾਬੂ ਕਰ ਲਏ ਗਏ ਹਨ। ਮਿਲੀ ਜਾਣਕਾਰੀ ਅਨੁਸਾਰ ਪੁਲਿਸ ਨੇ ਦੁਰਾਹਾ ਤੋਂ ਛਾਉਣੀ ਰੋਡ ਵੱਲ ਸਕਾਰਪੀਓ ਗੱਡੀ ਵਿੱਚ ਆਉਂਦੇ ਆਰੋਪੀ ਨੂੰ ਘੇਰ ਲਿਆ, ਜਿਸ ਦੌਰਾਨ ਆਰੋਪੀ ਨੇ ਭੱਜਣ ਲਈ ਪੁਲਿਸ ਦੀ ਗੱਡੀ ਵਿੱਚ ਆਪਣੀ ਗੱਡੀ ਮਾਰੀ ਅਤੇ ਗੋਲੀਆਂ ਚਲਾ ਦਿੱਤੀਆਂ, ਜਿਸ ਚੋਂ ਦੋ ਗੋਲੀਆਂ ਪੁਲਿਸ ਦੀ ਗੱਡੀ ਤੇ ਲੱਗੀਆਂ ਤੇ ਇੱਕ ਗੋਲੀ SHO ਦੀ ਛਾਤੀ ਤੇ ਲੱਗੀ, ਪਰ ਬਚਾ ਰਿਹਾ ਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ। ਉੱਥੇ ਜਵਾਬੀ ਕਾਰਵਾਈ ਵਿੱਚ ਮੁੱਖ ਆਰੋਪੀ ਦੇ ਵੀ ਗੋਲੀ ਲੱਗੀ ਅਤੇ ਉਹ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਸਾਥੀ ਸਮੇਤ ਕਾਬੂ ਕਰ ਲਿਆ।
ਅੱਜ ਅ, ਸਵੇਰੇ ਕੋ ਅੱਠ ਸਵਾ ਅੱਠ ਵਜੇ ਇੱਥੇ ਐਨਕਾਊਂਟਰ ਹੋਇਆ SHO ਦੁਰਾਹਾ, ਜਿਹਦੇ ਕੋਲ ਇਨਫੋਰਮੇਸ਼ਨ ਸੀਗੀ। ਸਾਡਾ ਇੱਕ ਮੁਕੱਦਮਾ ਸੀ ਦੁਰਾਹੇ ਦਾ ਇੱਕ ਸੌ ਅਠਵੰਜਾ ਬਟਾ ਪੱਚੀ, ਜਿਹਦੇ ਵਿੱਚ ਇੱਕ ਹਰਸਿਮਰਨ ਸਿੰਘ ਮੰਡ ਇਹਨਾਂ ਨੂੰ ਵਾਂਟਡ ਸੀ, ਉਹਦੇ ਬਾਰੇ ਇਹਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਤੇ ਇਹਨਾਂ ਨੇ ਇੰਸਪੈਕਟਰ ਸੀਆਈਏ ਨਾਲ ਤਾਲਮੇਲ ਕਰਕੇ ਪ੍ਰੋਪਰ ਨਾਕਾਬੰਦੀ ਵਾਸਤੇ ਜਦੋਂ ਇੱਥੇ ਆਏ, ਇਹ ਆ ਰਹੇ ਸੀ ਤੇ ਇਹ ਮੋਹਰੇ ਤੋਂ ਇਹ ਗੱਡੀ ਜਿਹੜੀ ਸਕਾਰਪੀਓ ਹੈ ਵਿਦਆਊਟ ਨੰਬਰ ਹੀ, ਇਹਦੇ ਵਿੱਚ ਦੋ ਜਣੇ ਸੀਗੇ, ਉਹ ਹਰਸਿਮਰਨ ਸਿੰਘ ਮੰਡ ਤੇ ਹੁਣ ਦੂਸਰੇ ਦਾ ਨਾਮ ਪਤਾ ਲੱਗਿਆ ਏਵਨ ਪੰਡਾਲ, ਏ ਏਵਨ ਜੋਤ ਪੰਡਾਲ। ਇਹਨਾਂ ਨੇ ਲਿਆ ਕੇ SHO ਤੇ ਫਾਇਰ ਕੀਤਾ ਔਰ ਅ, ਗੱਡੀ ਵੀ ਭੰਨ ਦਿੱਤੀ, ਤੁਸੀਂ ਸਾਰਾ ਦੇਖ ਲੋਗੇ। ਤੇ ਜਿਹੜਾ ਉਹ ਤਾਂ ਬੀਪੀ ਬੁਲਟ ਪ੍ਰੂਫ ਜਾਕਟ ਪਾਈ ਹੋਈ ਸੀ SHO ਸਾਹਿਬ ਦੇ, ਜਿਹੜੀ ਕਿ ਇਹਨਾਂ ਦੀ ਛਾਤੀ ਤੇ ਗੋਲੀ ਲੱਗੀ ਆ, ਦੇਖੋ ਤੁਸੀਂ। ਤੇ ਔਰ ਇਹ ਭੱਜਣ ਲੱਗੇ ਸੀ ਗੱਡੀ ਮਾਰ ਕੇ, ਗੋਲੀ ਮਾਰ ਕੇ ਬਕਾਇਦਾ ਭੱਜਣ ਲੱਗੇ ਸੀ। ਉਹ SHO ਸਾਹਿਬ ਨੇ ਵੀ ਆਪਣਾ ਜਵਾਬੀ ਫਾਇਰ ਕੀਤਾ। ਉਹ ਜਵਾਬੀ ਫਾਇਰ ਕਰਨ ਦੇ ਨਾਲ ਅ, ਗੱਡੀ ਤੇ ਵੀ ਫਾਇਰ ਲੱਗਿਆ ਤੇ ਪਲੱਸ ਫਿਰ ਉਹਦੀ ਇੱਕ ਲੱਤ 'ਚ ਫਾਇਰ ਲੱਗਿਆ, ਜਿਹੜਾ ਅ, ਮੰਡ ਹੈ ਹਰਸਿਮਰਨ ਮੰਡ, ਤੇ ਜਿਹਨੂੰ ਮੌਕੇ ਤੇ ਹੀ ਫਿਰ ਪੁਲਿਸ ਪਾਰਟੀ ਨੇ ਇਹਨਾਂ ਨੂੰ ਕਾਬੂ ਕਰ ਲਿਆ। ਤੇ ਕਾਬੂ ਕਰਕੇ ਤੇ ਬਾਕੀ ਜੋ ਫਰਦਰ ਕਾਰਵਾਈ ਹੈ, ਇੱਥੇ ਇਤਲਾਹ ਦਿੱਤੀ ਸਾਨੂੰ ਸੀਨੀਅਰ ਅਫਸਰਾਂ ਨੂੰ, ਜਿਹੜੇ ਕਿ ਅਸੀਂ ਵੀ ਮੌਕੇ ਤੇ ਆ ਗਏ ਤੇ ਆ ਕੇ ਦੇਖ ਰਹੇ ਆ ਹੁਣ ਵੀ ਕੀ ਐਕਚੁਅਲ ਮੌਕੇ ਤੇ ਜੋ ਜੋ ਵਾਪਰਿਆ ਹੈ, ਉਹ ਅਸੀਂ ਆਪਣੇ ਫੋਰੈਂਸਿਕ ਔਰ ਸਾਇੰਟੀਫਿਕਲ ਤਰੀਕੇ ਦੇ ਨਾਲ ਸਾਰੀ ਐਵੀਡੈਂਸ ਕਲੈਕਟ ਕਰਕੇ ਜੋ ਫਰਦਰ ਕਾਨੂੰਨ ਦੇ ਮੁਤਾਬਕ ਕਾਰਵਾਈ ਉਹ ਕੀਤੀ ਜਾ ਰਹੀ ਹੈ। Thank you.
Sir, ਗੱਲ ਕਰਦੇ ਹਾਂ ਜਿਹੜੇ ਆਰੋਪੀ ਨੇ ਜੀ, ਕੀ ਦੋਰਾਹਾ ਇਲਾਕੇ ਨੂੰ ਬਿਲੋਂਗ ਕਰਦੇ ਨੇ ਜੀ?
ਮੈਂ ਤੁਹਾਨੂੰ ਦੱਸਿਆ ਵੀ ਜਿੰਨੀ ਮੁੱਢਲੀ ਹੈ, ਇਹ ਜਿਹੜਾ ਹਰਸਿਮਰਨ ਸਿੰਘ ਮੰਡ ਹੈ, ਇਹਦਾ ਪਿੰਡ ਆਹ ਭੁੱਟਾ ਹੈਗਾ ਤੇ ਜਿਹੜਾ ਏਵਨ ਪੰਡੋ ਪੰਡਾਲ ਹੈਗਾ, ਇਹਦਾ ਪਿੰਡ ਹੈਗਾ ਰਾੜਾ ਸਾਹਿਬ। ਇਹ ਇਹਨਾਂ ਦੀ ਕੀ ਆਪਸ ਦੇ ਵਿੱਚ ਕਲੋਜ਼ਨੈਸ ਹੈ? ਮਾੜੇ ਬੰਦੇ ਨੇ, ਬਦਮਾਸ਼ ਹੈ ਆਪ। ਜਿਹੜਾ ਮੰਡ ਹੈ, ਮੰਡ ਦੇ ਖਿਲਾਫ ਦੋ ਮੁਕੱਦਮੇ ਨੇ ਪਹਿਲਾਂ ਹੀ। ਇੱਕ ਮੁਕੱਦਮਾ ਮਾਛੀਵਾੜਾ ਦੇ ਵਿੱਚ ਹੈ ਦੋ ਹਜ਼ਾਰ ਤੇਈ ਦਾ, ਸਾਡੀ ਦੋ ਸੌ ਅਠਾਰਾਂ ਨੰਬਰ ਐਫ ਆਈ ਆਰ ਹੈ। ਉਸ ਤੋਂ ਪਹਿਲਾਂ ਇੱਕ ਦੋ ਸੌ ਨੌਂ ਐਫ ਆਈ ਆਰ ਹੈ ਸਦਰ ਥਾਣੇ ਦੀ, ਅ, ਲੁਧਿਆਣਾ ਦੀ। ਇਹਦੇ ਖਿਲਾਫ ਦੋ ਐਫ ਆਈ ਆਰ ਨੇ। ਇਹ ਪਹਿਲਾਂ ਹੀ ਮਤਲਬ ਇਸ ਤਰੀਕੇ ਦਾ ਕ੍ਰਿਮੀਨਲ ਇਨਸਾਨ ਹੈਗਾ, ਇਹਦਾ ਕ੍ਰਿਮੀਨਲ ਰਿਕਾਰਡ ਹੈਗਾ। ਤੇ ਸਾਡਾ ਜਿਹੜਾ ਇੱਥੇ ਲੇਟੈਸਟ ਮੁਕੱਦਮਾ ਤੁਹਾਨੂੰ ਦੱਸਿਆ, ਜਿਹਦੇ ਵਿੱਚ ਇਹ ਇੱਥੋਂ ਭੱਜਿਆ ਸੀ, ਉਹ ਵੀ ਤਿੰਨ ਸੌ ਸੱਤ ਦਾ ਮੁਕੱਦਮਾ ਹੈ ਅ, ਸਾਡੇ ਦੁਰਾਹਾ ਦੇ ਵਿੱਚ, ਜਿਹੜਾ ਮੈਂ ਤੁਹਾਨੂੰ ਪਹਿਲੇ ਦੱਸਿਆ, ਜਿਹਦੇ 'ਚ ਸਾਨੂੰ ਵਾਂਟਡ ਸੀ।
ਸਰ, ਮੌਕੇ ਤੋਂ ਕਿੰਨੇ ਹਥਿਆਰ ਬਰਾਮਦ ਹੋਏ ਜੀ?
ਮੌਕੇ ਤੋਂ SHO ਸਾਹਿਬ ਦੱਸੋ ਮਾੜਾ ਜਿਹਾ ਕਿੰਨੇ ਕਿੰਨੇ ਆ ਮਿਲਿਆ ਕੀ?
ਮੌਕੇ ਤੇ ਸਰ ਇਹਨਾਂ ਕੋਲ ਦੋ ਵੈਪਨ ਸੀਗੇ ਜੀ।
ਹਾਂਜੀ।
ਜਿਹੜੇ ਇੱਕ ਵੈਪਨ ਇਹਨੇ ਫਾਇਰ ਕੀਤਾ, ਇੱਕ ਵੈਪਨ ਇਹਨੇ ਆਪਣੇ ਬੈਗ ਤੇ ਪਾਇਆ ਹੋਇਆ ਸੀ ਸਰ, ਜਦੋਂ ਗਿਰਿਆ ਦੂਜਾ ਵੈਪਨ ਵੀ ਥੱਲੇ ਗਿਰਿਆ।
ਹਾਂ।
ਦੋ ਵੈਪਨ ਸੀ ਇਹਨਾਂ ਕੋਲ।
ਸਰ, ਇਸ ਘਟਨਾ ਦੇ ਵਿੱਚ ਕੋਈ ਪੁਲਿਸ ਦਾ ਜਾਨੀ ਮਾਲੀ ਨੁਕਸਾਨ ਜੀ?
ਬਚਾਅ ਹੋ ਗਿਆ ਜੀ, ਸੱਟਾਂ ਮਾਮੂਲੀ ਸੱਟਾਂ ਤਾਂ ਲੱਗੀਆਂ ਹੀ ਹੈਗੀਆਂ ਸਾਰੀਆਂ, ਲੇਕਿਨ ਬੁਲਟ ਪ੍ਰੂਫ ਜਾਕਟ ਪਾਣ ਹੋਣ ਕਰਕੇ SHO ਦਾ ਨੁਕਸਾਨ ਹੋ ਗਿਆ, ਨਹੀਂ ਤਾਂ ਤੁਸੀਂ ਬਿਲ- ਬਿਲਕੁਲ ਚੈਸਟ ਤੇ ਗੋਲੀ ਲੱਗਣੀ ਸੀਗੀ, ਬਹੁਤ ਵੱਡਾ ਅ, ਜਾਨੀ ਨੁਕਸਾਨ ਹੋ ਸਕਦਾ ਸੀ। ਉਸ ਪਰਮਾਤਮਾ ਦੀ ਕਿਰਪਾ ਹੈ ਤੇ ਔਰ ਬੜਾ ਬਹਾਦਰੀ ਔਰ ਬੜੇ ਟੈਕਟਫੁਲ ਤਰੀਕੇ ਦੇ ਨਾਲ ਦੇਖੋ, ਨਹੀਂ ਤਾਂ ਕਈ ਵਾਰੀ ਗੋਲੀ ਇਸ ਤਰੀਕੇ ਨਾਲ ਲੱਗ ਜਾਂਦੀ ਆ, ਦੂਜੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਉਹ ਲੱਤਾਂ ਦੇ ਵਿੱਚ ਹੀ ਥੱਲੇ ਥੱਲੇ ਤਾਂ ਕਿ ਉਹਨੂੰ ਅਪ- ਮਤਲਬ ਜੋ ਸਾਡਾ ਮਕਸਦ ਸੀ ਫੜਨਾ ਕਿ ਮੌਕੇ ਤੋਂ ਭੱਜ ਨਾ ਜਾਵੇ, ਉਸ ਤਰੀਕੇ ਦੇ ਨਾਲ ਹੀ ਉਹ ਵੀ ਇੰਜਰਡ ਹੋਇਆ।